ਹਾਂਜੀ ਦੋਸਤੋ, ਨਈ ਸਾਈਟ ਸ਼ੁਰੂ ਕਰਨ ਲੱਗੇ ਆਪਾਂ ਪਟੋਦੀ ਗੁੜਗਾਵਾਂ ਦੇ ਲਵੇ। ਇੱਥੇ ਪਹਿਲਾਂ P O P ਦੇ ਵਿੱਚ ਸੀਲਿੰਗ ਹੋਈ ਹੋਈ ਹੈ, ਜਿਹਨੂੰ ਫਾਲ ਸੀਲਿੰਗ ਕਹਿੰਦੇ ਆਪਾਂ, ਤੇ ਕਸਟਮਰ ਦੇ ਕਹਿਣ ਦੇ ਉੱਪਰ ਇਹ ਸੀਲਿੰਗ ਤੁੜਵਾਈ ਜਾ ਰਹੀ ਹੈ। ਤੇ ਇਹ ਦੇਖੋ, ਤੋੜਨ ਦਾ ਕੰਮ ਵੀ ਚਾਲੂ ਹੈ। ਇਹਦੇ ਵਿੱਚ ਆਪਾਂ ਨੇ P V C ਕਰਨੀ ਹੈਗੀ। P V C ਦੇ ਨਾਲ ਡਾਊਨ ਸੀਲਿੰਗ ਹੋਣੀ ਹੈ ਤੇ ਕੰਧਾਂ ਦੇ ਉੱਪਰ ਪੈਨਲਿੰਗ ਹੋਣੀ ਹੈ। ਇਹ ਸਾਰੇ ਘਰ ਨੂੰ ਦੁਬਾਰਾ ਰੈਨੋਵੇਸ਼ਨ ਕਰਨੀ ਆਪਾਂ ਨੇ ਦੁਬਾਰਾ ਵਧੀਆ ਤਰੀਕੇ ਦੇ ਨਾਲ। ਟ੍ਰੈਂਡਿੰਗ ਵਾਲਾ ਜੋ ਅੱਜ ਕੱਲ੍ਹ ਚੱਲ ਰਿਹਾ ਸਾਰਾ ਮਟੀਰੀਅਲ, ਉਹ ਲੱਗਣਾ ਹੈਗਾ। ਵਧੀਆ ਤਰੀਕੇ ਨਾਲ ਰੈਨੋਵੇਟ ਕਰਕੇ ਦੇਣਾ। ਇਹ ਬਹੁਤ ਵਧੀਆ ਸੀਲਿੰਗ ਹੋਈ ਹੋਈ ਸੀ, ਲੇਕਿਨ ਕਸਟਮਰ ਨੂੰ ਨਹੀਂ ਪਸੰਦ, ਤਾਂ ਉਹਨਾਂ ਨੇ ਆਪਣਾ ਕੰਮ ਦੇਖਿਆ ਤੇ ਹੁਣ ਉਹ ਆਪਣੇ ਤੋਂ P V C ਕਰਵਾ ਰਹੇ ਨੇਗੇ। ਬਾਕੀ ਹੁਣ ਤੁਹਾਨੂੰ ਇਹ ਦਿਖਾ ਰਹੇ ਹਾਂ ਅਸੀਂ, ਜਦੋਂ ਇਹ ਕੰਪਲੀਟ ਕੀਤਾ ਤਾਂ ਪੂਰਾ ਬਲੌਗ ਪਾਵਾਂਗੇ ਬਣਾ ਕੇ, ਫਿਰ ਤੁਸੀਂ ਵੀ ਦੱਸੋ ਕਮੈਂਟ ਦੇ ਵਿੱਚ ਕਿਵੇਂ ਲੱਗਿਆ। ਤੇ ਹੁਣ ਵਾਲੀ ਤੁਸੀਂ ਇਹ ਵੀਡੀਓ ਦੇਖ ਹੀ ਲਈ ਹੈ। L E D ਵਗੈਰਾ ਦੇ ਪੈਨਲ ਸਭ ਬਣਾਵਾਂਗੇ ਇਹਦੇ ਵਿੱਚ ਆਪਾਂ, ਤੇ ਕੰਧਾਂ ਦੇ ਉੱਪਰ ਵੀ P V C ਲੱਗਣੀ ਹੈ, ਫਲੂਟਡ ਪੈਨਲ ਲੱਗਣਗੇ, W P C ਲੂਅਰ, ਵਾਲਪੇਪਰ ਵਗੈਰਾ ਸਾਰਾ ਰਿਮਿਕਸ ਕੰਮ ਹੋਣਾ ਇੱਥੇ। ਪੂਰਾ ਹਾਈ ਫਾਈ ਥ੍ਰੀ ਡੀ ਦੇ ਵਿੱਚ ਕੰਮ ਕਰਨਾ ਇੱਥੇ, ਤੇ ਜਲਦੀ ਤੁਹਾਨੂੰ ਦਿਖਾਵਾਂਗੇ ਅਸੀਂ ਕੰਪਲੀਟ ਹੋਣ ਤੋਂ ਬਾਅਦ।